ਹੋਏ ਤਾਂ ਚੱਕ ਮਾਰ ਕੇ ਉਤਰੀ।
ਮੰਮੀ ਤੇ ਮਾਰਦਾ ਚੱਕ ਬਿੱਲੀ ਨੇ। ਹੁਣ ਆਇਆ ਮਜ਼ਾ? ਮੇਰੀ ਗੱਲ ਪਹਿਲਾਂ ਸੁਣਦੇ ਨਹੀਂ ਸੀਗੇ ਤੁਸੀਂ, ਹੈਂ? ਹੁਣ ਜਾ ਅੰਦਰ ਜਾ, ਹੁਣ ਕਿਉਂ ਡਰਦੀ ਪਈ ਐ? ਇੱਧਰ ਤੇਰੀ ਮਾਂ ਨੂੰ।
ਛਿੱਤਰ ਖਾਂਦੀ ਮੇਰੇ ਕੋਲ, ਅੱਜ ਮੈਂ ਇਹਨੂੰ ਨਾ ਮਾਰ ਮਾਰ ਕੇ ਭਜਾਇਆ ਨਾ ਇੱਥੋਂ ਘਰੋਂ।
ਅੱਛਾ, ਨਹੀਂ, ਹੁਣ ਗੁੱਸਾ ਆ ਗਿਆ ਤੁਹਾਨੂੰ ਜਦੋਂ ਮੈਂ ਕਿਹਾ ਸੀਗਾ?
ਤੁਹਾਡੇ ਪਿੱਛੇ ਭੱਜਦੀ ਏ, ਤੁਹਾਨੂੰ ਚੱਕ ਨਹੀਂ ਮਾਰਦੀ, ਮੈਨੂੰ ਇਹਨੇ ਪੈਰ ਤੇ ਚੱਕ ਮਾਰ ਕੇ ਭੱਜ ਗਈ।
ਤੇ ਫਿਰ ਕਿਉਂ ਉਹੀਓ ਯਾਰ, ਜਦੋਂ ਪੁੱਤਰ ਕਹਿ ਰਿਹਾ ਸੀਗਾ ਇਹਨਾਂ ਨੂੰ ਵੀ ਕਿਹੜਾ ਮੈਨੂੰ ਸਮਝਾਓ ਨਾ, ਉਦੋਂ ਦਹੀਂ ਲਿਆ ਦੇ, ਦਹੀਂ ਲਿਆ ਦੇ, ਦਹੀਂ ਲਿਆ ਦੇ। ਹੁਣ ਕਰ ਲੋ ਗੱਲ, ਦਹੀਂ ਲਿਆ ਦੇ। ਹੁਣ ਕੁਛ ਮੰਗਵਾਣਾ ਜੇ?
ਕੰਟਰੋਲ।
ਮੰਗਵਾਣਾ ਹੈ ਕੁਛ? ਹਾਂ ਯਾਰ, ਇਹ ਨਹੀਂ ਟਲਦੀ ਯਾਰ, ਇਹਦਾ ਕੁਛ ਮਸਲਾ ਹੱਲ ਕਰਨਾ ਪੈਣਾ ਯਾਰ। ਕਿਸੇ ਨੇ ਗਿਫਟ 'ਚ ਚਾਹੀਦੀ ਹੈ ਬਿੱਲੀ ਤਾਂ ਮੈਂ ਭੇਜ ਦਾਂਗਾ, ਮੈਂ ਡੱਬੇ 'ਚ ਪੈਕ ਕਰਕੇ ਤੁਹਾਨੂੰ ਦੇ ਦਾਂਗਾ ਯਾਰ, ਕੋਈ ਲੈ ਲਓ ਗਿਫਟ, ਫ੍ਰੀ ਦਾ ਦੇ ਦਾਂਗਾ। ਇਹਨੇ ਯਾਰ ਲਹੂ ਪੀਤਾ ਯਾਰ ਮੰਮੀ ਯਾਰ, ਦੱਸ ਕਮਾਲ ਹੋ ਗਈ। ਨਹੀਂ ਬੰਦਾ ਨਾ।
ये मूली वाला परोंठा।
ਹਾਂ।
हमारा डबल परोंठा मूली वाला।
ਹਲ ਡਬਲ ਪਰੌਂਠਾ। ਸੋ ਮੂਲੀ ਵਾਲੇ ਪਰੌਂਠੇ ਬਣ ਰਹੇ ਨੇ ਤੇ ਪੱਦਾਂ ਦੀ ਵੀ ਪੂਰੀ ਚਾਹਵਾਨ ਹੋਵਾਂਗੇ ਅਸੀਂ।
Are you comedy me?
ਪੱਦ ਪੜ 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 ਆਣਗੇ।
ਨਹੀਂ, ਜਿਹੜਾ ਚਾਹਵਾਨ ਹੈਗਾ ਉਹ ਆ ਕੇ ਸੁਣ ਸਕਦਾ ਸੂਜਲ ਦੇ।
ਸੋ ਯਾਰ, ਜਿੰਨੇ ਵੀ ਮੂਲੀ ਵਾਲੇ ਪਰੌਂਠੇ ਖਾਣੇ ਆ ਤਾਂ ਅਸੀਂ ਤੁਹਾਨੂੰ ਬਹੁਤ ਹੀ
ਬੂੰ ਬੂੰ। ਦਿਲ ਨਾਲ welcome ਕਰਦੇ ਹਾਂ।
Welcome ਕਰਦੇ ਆ ਜੋ ਕਿਸੇ ਨੇ ਵੀ ਖਾਣੇ ਆ। ਪਰ ਹੁਣ ਮੇਰੀ ਮਾਤਾ ਨੂੰ ਦੁੱਧ ਪਾਉਂਦੀ ਫਿਰਦੀ ਹੈ। ਆਹ ਦੇਖੋ, ਆਹ ਦੇਖੋ, ਚੱਕ ਤਾਂ ਉਹਨੇ ਮਾਰ ਹੀ ਦੇਣਾ ਹੈ ਕਿਵੇਂ ਨਾ ਕਿਵੇਂ ਕਰਕੇ। ਹੁਣ ਜਿੰਨੇ ਮਰਜ਼ੀ ਦੁੱਧ ਪਾ ਦਿਓ ਮੰਮੀ ਤੁਸੀਂ ਇਹਨਾਂ ਨੂੰ।
ਰੋਜ਼ ਹੀ ਪਾਣੀ ਆ, ਸਵੇਰੇ, ਸ਼ਾਮ, ਦੁਪਹਿਰੇ।
ਵਾਹ ਜੀ ਵਾਹ। ਹਾਂ, ਤਾਂ ਹੀ ਚੱਕ ਮਾਰ ਗਈ ਹਨਾ।
ਉਹ ਮੰਗਦੀ ਪਈ ਉਹਨੂੰ ਗੁੱਸਾ ਚੜ੍ਹ ਗਿਆ ਕਿ ਹੁਣ ਮੰਮੀ ਮੈਨੂੰ ਦੁੱਧ ਨਹੀਂ ਪਾਈ ਜਾਂਦੀ, ਨਹੀਂ ਤਾਂ ਸਵੇਰੇ ਆਪੇ ਪਾ ਦਿੰਦੀ ਏ।
ਓਏ ਯਾਰ। ਤੇ ਯਾਰ ਤੁਸੀਂ ਧਿਆਨ ਰੱਖਿਆ ਕਰੋ ਯਾਰ, ਆਪਾਂ ਇੰਨੇ ਸੋਹਣੇ ਪੈਟ ਪਾਲੇ ਹੋਏ ਆ। ਸੋ ਯਾਰ ਮੇਰੀ ਗੱਲ ਸੁਣੋ, ਮੈਂ ਗੁੱਸੇ 'ਚ ਬੋਲ ਬੈਠਾ ਕਿ ਬਿੱਲੀ ਮੈਂ ਤੁਹਾਨੂੰ ਦੇ ਦਾਂ ਗਿਫਟ। ਸੋ ਸਾਡੀ ਬਿੱਲੀ ਸਾਡੇ ਕੋਲ ਰਹੂਗੀ, ਅਸੀਂ ਨਹੀਂ ਦੇ ਸਕਦੇ ਕਿਸੇ ਨੂੰ, ਨਾ ਸਾਨੂੰ ਕੋਈ ਬਿੱਲੀ ਦੇ। ਔਰ ਕਹਿ ਦੇ ਮੰਮੀ ਤੁਸੀਂ ਵੀ।
ਕੋਈ ਲੈਂਦਾ ਵੀ ਨਹੀਂ ਤੇਰੇ ਕੋਲ ਬਿੱਲੀ।
ਸੋ ਮੈਂ ਦੇਣੀ ਵੀ ਨਹੀਂ ਕਿਸੇ ਨੂੰ ਬਿੱਲੀ, ਬਿੱਲੀ ਸਿਰਫ ਮੇਰੀ ਹੈ, ਹੋਰ ਕਿਸੇ ਦੀ ਨਹੀਂ ਹੈ।
ਇਹਨੂੰ ਮੈਂ ਛੱਡ ਕੇ ਆਵਾਂਗੀ ਅਜੇ ਤਾਂ।
ਤੇ ਛੱਡ ਕੇ ਆਈਓ, ਮੈਂ ਆਪ ਬਿੱਲੀ ਦੇ ਨਾਲ ਵਗ ਜਾਂਗਾ। ਆਈ ਮੀਨਸ ਚਲਾ ਜਾਂਗਾ।
ਹੁਣੇ ਲੈ ਜਾ।
ਐਵੇਂ ਬਈ ਇਹਨੂੰ ਛੱਡ ਕੇ ਆ ਗਏ ਨਾ ਬਿੱਲੀ ਨੂੰ, ਮੈਂ ਸੱਚੀ ਕਹਿਣਾ, ਮੈਂ ਬਿੱਲੀ ਦੇ ਨਾਲ ਹੀ ਚੱਲ ਜਾਂਗਾ। ਫਿਰ ਲੱਭਦੇ ਰਹੀਓ ਬਿੱਲੀ ਕਿੱਥੇ ਤੇ ਮੈਂ ਕਿੱਥੇ।
ਤੂੰ ਜਾਣਾ ਕਿ ਤੂੰ ਕੁਛ ਹੋਰ ਸੁਣ ਕੇ ਜਾਏਗਾ?
ਸੁਣਾ ਦੋ, ਚਲੋ ਆ ਸੁਣਾ ਦੋ, ਸੁਣਾਓ।
ਯਾ ਸੁਜਲ।
ਸੁਣਾਓ।
ਡਰਦਾ ਕਿਉਂ ਪਿਆ?
ਡਰਦਾ ਕਿਉਂ ਪਿਆ? ਮੇਰੇ ਅੱਗੇ ਹਰ ਕੋਈ ਬੋਲ ਲੈਂਦਾ ਹੈ, ਪਰ ਮੈਂ ਨਾ ਇਹ ਜਿਹਾ ਇਨਸਾਨ ਹੈਗਾ, ਮੈਂ ਕਿਸੇ ਅੱਗੇ ਬੋਲਦਾ ਨਹੀਂਗਾ।
ਸਿਰਫ ਵੀਡੀਓ ਵਿੱਚ, ਵੀਡੀਓ ਵਿੱਚ ਨਹੀਂ ਬੋਲਦਾ, ਵੈਸੇ ਇਹਦੀ ਬਕਵਾਸ ਬੜੀ ਤੇਜ਼ ਚੱਲਦੀ
ਨਾ ਯਾਰ, ਤੁਹਾਨੂੰ ਮੈਂ ਇਹਦਾ ਲੱਗਦਾ ਯਾਰ, ਇੰਨਾ ਮਾਸੂਮ ਜਿਹਾ।
ਸ਼ਕਲ ਵਾਹ।
ਕੀ ਹਾਂ, ਕੀ ਹਾਂ?
ਉਧਰ ਨਾ ਹੀ। ਉਧਰੋਂ ਬਿੱਲੀ, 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 ਬਿੱਲੀ ਤੇਰੀ।
ਉਧਰ ਨਾ ਆਈ। ਮੈਂ ਦੱਸੀ ਜਾਂਦਾ। ਪੀ ਲੈ, ਪੀ ਲੈ ਬੇਟਾ, ਪੀ ਲੈ, ਪੀ ਲੈ। ਨਾ ਪੀ ਇੱਕ ਵਾਰੀ ਤੂੰ। ਹਾਂ ਹਾਂ ਹਾਂ, ਭੱਜ ਤੂੰ, ਇੱਥੋਂ ਆਊਗਾ ਥੱਪੜਾ। ਵਾਹ ਤੇਰੀ ਮੰਮੀ, ਆ ਦੇਖ ਲੈ ਹੁਣ ਭੱਜ ਗਈ।
ਉਹਨੇ ਪੀ ਲਿਆ ਬਸ ਜਿਹੜਾ ਪੀਣਾ ਸੀ, ਆਪੇ ਪੀ ਲਏਗੀ।
ਪੀਣਾ ਪੀ ਲਿਆ।
ਚਲ ਜਾ ਤੂੰ ਰੋਟੀ ਖਾ ਲੈ ਜਲਦੀ।
ਉਹ ਯਾਰ, ਇਹ ਮੇਰੇ ਸੋ ਮੈਂ ਤੁਹਾਨੂੰ ਆਪਦੇ ਮੂਲੀ ਵਾਲੇ ਪਰੌਂਠੇ ਦਿਖਾਨਾ।
ਪਰੌਂਠੇ ਖਾ ਲੈ ਵਲੋਗਰ।
ਹਾਏ ਹਾਏ, ਕੀ ਬਾਤ ਹੈ, ਹਾਏ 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 ਹਾਏ।
ਪਿੱਛੇ ਸ਼ੈਫ ਵੀ ਹੈਗਾ।
ਅਗਰ ਕਿਸੇ ਨੇ ਮੂਲੀ ਵਾਲੇ ਪਰੌਂਠੇ ਖਾਣੇ ਆ ਤਾਂ ਮੇਰੀ ਮਾਤਾ ਨੂੰ ਸੰਪਰਕ ਨਹੀਂ ਕਰੋ, ਮੈਨੂੰ ਕਰੋ।
ਹਾਂ, ਤੇ ਉਸ ਤੋਂ ਬਾਅਦ ਗੈਸਾਂ ਕੱਢੀ ਜਾਓ।
ਅੱਛਾ, ਗੈਂਸ ਹੈ, ਕੱਢੀ ਜਾਵੋ।
ਤੇ ਵਧੀਆ ਮੂਲੀ ਖਾ ਕੇ ਉਸ ਤੋਂ ਬਾਅਦ ਸਰੀਰ ਸਾਫ਼ ਗੈਸ ਕੱਢ ਕੱਢ ਕੇ।
ਰੋਜ਼ ਖਾਓ, ਦਿਨ ਰਾਤ ਖਾਓ।
ਮਾਤਾ ਜੀ ਖਾਤਰ ਪਾਣੀ ਕਰ ਰਹੇ ਨੇ ਦੂਸਰੀ ਬਿੱਲੀ ਦੀ।
ਤੇ ਸਿਲੰਡਰ ਲਾਉਣ ਦੀ ਲੋੜ ਹੀ ਕੋਈ ਨਹੀਂ, ਸਿੱਧਾ ਪੈਪ ਹੀ ਇੱਧਰ ਲਾ ਦਿਓ।
ਆ ਦੇ ਲਗਵਾ ਲਿਆ ਕਰ।
ਯਾਰ ਮੇਰਾ ਬਾਪੂ ਗਾਲਾਂ ਦੱਬ ਦੱਬ ਕੇ ਕੱਢਦਾ, ਦੱਬ ਦੱਬ ਕੇ ਕੱਢਦਾ, ਦੱਬ ਦੱਬ ਕੇ ਕੱਢਦਾ।
ਐ ਲੈ ਉਹ।
ਪਾਪਾ ਕੋਲੋਂ ਜਾਣ ਤੇ ਬੜਾ ਡਰ ਲੱਗਦਾ, ਪਾਪਾ ਗਾਲਾਂ ਨਾਲ ਸਮਝਾਉਂਦਾ ਸਾਨੂੰ।
ਸਾਡੇ ਕੋਲ ਹੈ ਹੀ ਗਾਲਾਂ ਨਾਲ, ਜਿਹੜਾ ਬੰਦਾ ਗਾਲਾਂ ਨਾਲ ਸਮਝਦਾ ਨਾ, ਉਹ ਜ਼ਿੰਦਗੀ ਕਾਮਯਾਬ ਹੁੰਦਾ ਹੈ।
ਅੱਛਾ, ਪਿਓ ਦੀਆਂ ਗਾਲਾਂ ਘਿਓ ਦੀਆਂ ਨਾਲਾਂ,
ਹਾਂ ਬਸ।
ਖਾ ਖਾ ਖਾ।
ਉਹ ਐਵੇਂ ਐਵੇਂ ਸੀਗੀਆਂ ਨਾ। ਹਾਂ
ਕਾਕਾ, ਅਸੀਂ ਸਮਝਾਉਂਦੇ ਆ ਨਾ, ਗਲਤ ਨਹੀਂ ਸਮਝਾਉਂਦੇ।
ਹੁਣ ਨਾ ਨਾ ਹੋਵੇ ਤੂੰ ਮੇਰੇ ਕੋਲ ਕੁਛ ਸੁਣ ਲੈ, ਜਲਦੀ ਪਰੌਂਠੇ ਖਾ ਲੈ।
ਉਹ ਯਾਰ ਸੁਣਾ ਹੀ ਦੇ, ਅੱਜ ਮੈਂ ਇੱਥੇ ਬੈਠਾ, ਮੈਨੂੰ ਸੁਣਾ,
अभी मजा आएगा ना भिड़ू।
ਦੱਸ,
ਬੋਲ।
ਬੋਲ।
ਹਰਾਮ ਦੇ ਆ ਉਹ ਨੀਚ ਗਿਰੇ ਹੋਏ ਘਟੀਆ ਇਨਸਾਨ, ਝੁੰਡ ਕਿਸੇ ਥਾਂ ਦਾ ਦੱਲਾ।
ਵਾਹ, ਸੁਣਨਾ ਸੀ।
ਆ ਲੈ।
ਹਰਾਮੀ ਨਾ ਹੋਵੇ ਤਾਂ।
Okay, okay, thank you.
Mummy, ਇਹ ਜਿਹੀਆਂ ਗਾਲਾਂ ਨਾ ਕਿੱਥੋਂ ਸਿੱਖ ਕੇ ਆਏ ਹੋ?
ਇਹ ਬਲਾ ਨੇ।
ਇਹ ਸਿਖਾਇਆ ਹੀ ਨਹੀਂ ਸੀਗਾ ਮੈਂ ਤੁਹਾਨੂੰ ਵੀ ਇਹਦੀ।
ਇਹ ਤਾਂ ਇੰਟਰਨੈਸ਼ਨਲ ਖਿਲਾੜੀ ਹੈ ਗਾਲਾਂ ਦੇ।
ਨੋ ਆਓ ਪਿੱਛੇ ਦਹੀਂ ਸੀ ਓਏ।
ਆ ਗਈ ਨਹੀਂ।
ਸੋ ਯਾਰ
ਜਾਣੀ ਹਾਏ ਹਾਏ ਤਾਂ।
ਥੋੜਾ ਜਿਹਾ ਨਾ ਕੰਮ ਕਰ ਲਿਆ ਕਰ ਉੱਠ ਕੇ।
ਮੈਂ ਥੱਪੜ ਮਾਰਨਾ ਤੇਰੇ, ਹਾਂ।
ਮਾਰ ਮਾਰ, ਮੈਂ ਤੈਨੂੰ ਦੱਸੀ ਨਾ, ਐਵੇਂ ਲਪੇਟਾਂਗੇ ਜਿਵੇਂ ਡੋਰ ਲਪੇਟੇ ਦੀ ਉੱਤੀ
ਗਿੱਧੇ।
ਉਹ ਚਲੋ।
ਚਰਖੜੀ ਤੇ।
ਓਏ ਆਈ।
ਸੋ ਮੇਰੀ ਮਾਤਾ ਨੇ ਐਨਕ ਤੋੜ ਲਈ ਹੈ। ਸੋ ਕਿਸੇ ਨੇ ਵੀ 50, 20, 30 ਰੁਪਏ
ਦਾਨ ਕਰਨੇ ਹੋਣ ਤਾਂ ਦੇ ਸਕਦਾ ਹੈ ਐਸੇ।
ਐ ਆਪਾਂ ਗਰੀਬ ਹੈ। ਦਾਨ ਕਰਨੇ ਹੁਣ।
ਆ ਸਹੀ ਪਈ ਹੈ ਵੈਸੇ।
ਤੇ ਭੋਕਿਆ ਤਾਂ ਤੂੰ ਹੀ ਸੀ ਨਾ ਕਿ ਮੇਰੀ ਮਾਂ ਦੀ ਐਨਕ ਟੁੱਟ ਗਈ ਤੇ ਕਿਸੇ
ਤੇ ਮੈਂ ਦਾਨ ਵਾਲੀ ਗੱਲ ਤਾਂ ਕੀਤੀ।
ਦਾਨ ਲੈਂਦੇ ਤੇ ਮੰਗਤੇ ਲੱਗੇ ਕਰਨੇ।
ਨਹੀਂ।
ਉਹੀਓ ਤਾਂ ਕਹੀ ਦਾ।
ਯਾਰ, ਮੈਂ ਤੂੰ ਹੀ ਸ਼ੁਰੂ ਕੀਤੀ ਨਾ ਕੁੱਤੇ।
ਭੋਲੇਨਾਥ ਦਾ ਦਿੱਤਾ ਹੋਇਆ ਵਾਧੂ ਹੈ।
ਅਤੇ ਉਹੀਓ ਮੈਂ ਵੈਸੇ ਕਿਹਾ, ਮੈਂ ਕਿਹਾ 10, ਮੈਂ ਵੈਸੇ ਗੱਲ ਕੀਤੀ, ਮੈਂ ਕਿਹਾ 10-20 ਰੁਪਏ, ਉਹ ਕਹਿੰਦੀ ਦਾਨ ਕਰ ਦੋ। ਮੈਂ ਆਇਓ ਆਪਾਂ ਗਰੀਬ ਆ।
ਹੀ ਹੋ ਗਈ ਨਾ।
ਯਾਰ, ਬੰਦੇ ਨੇ ਕੋਈ ਹੋਰ ਲਾਈਨ ਬੋਲਣੀ ਹੋਵੇ।
ਚੱਲ ਬੋਲ, ਕੀ ਬੋਲਣ ਲੱਗਿਆ ਸੀ?
ਨਹੀਂ, ਉਹ ਐਵੇਂ ਕਿਵੇਂ ਤੁਸੀਂ ਪੂਰੀ ਕਰ ਨਾ, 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 ਨਾ।
ਚੱਲ ਲਾਈਨ। 10, 20। ਚੜਾਣੇ ਹੋਣ ਤਾਂ ਚੜਾ ਦਿਆ।
ਹਾਂ, ਐਵੇਂ ਕਹਿ ਸਕਦੇ ਆ।
ਦੇਣਾ ਹੋਵੇ ਤਾਂ।
ਚੰਦਾ।
ਨਹੀਂ, ਐਵੇਂ ਕਹਿ ਸਕਦੇ ਆ, 10-20 ਰੁਪਏ ਦੀ ਹੈਲਪ ਕਰਨਾ, ਦਾਨ ਕੀ ਹੁੰਦਾ ਹੈ?
ਤੇ ਉਹ ਹੈਲਪ ਦਾ ਮਤਲਬ ਦਾਨ ਹੀ ਹੋ ਗਿਆ।
ਨਾ, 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 ਨਾ। ਇਹ ਸਾਡੇ ਓਏ, ਤੂੰ ਨਾ ਮੇਰੇ ਅੱਗੇ ਨਾ ਜ਼ੁਬਾਨਾਂ ਨਾ ਲੜਾਇਆ ਕਰ, ਤੈਨੂੰ ਮੈਂ ਦੱਸੀ ਨਾ।
ਨਾ, ਨਾ ਤਾਂ। ਐ ਤੇਰੇ ਨਾਲ ਮੂੰਹ ਬੰਦ ਕਰ ਦਾਂਗੀ।
ਏਡੀ ਹੋ ਗਈ ਤੂੰ?
ਹੋਰ।
ਮੈਂ ਤੈਨੂੰ ਦੱਸੀ ਨਾ, ਤੈਨੂੰ ਪਹਿਲਾਂ ਵੀ ਮੈਂ ਇਹ ਵਾਲਾ ਡਾਇਲੋਗ ਮਾਰਿਆ ਸੀ, ਡੋਰ ਨੂੰ ਜਿਵੇਂ ਲਪੇਟਦੇ ਚਰਖੜੀ ਤੇ ਐਵੇਂ ਲਪੇਟਾਂਗਾ ਤੈਨੂੰ, ਸਮਝ ਗਈ?
ਇਹ ਨਾ ਹੋਏ ਪੁੱਠਾ ਪੈ ਕੇ ਤੇਰੇ ਨਾਲ ਅੱਗੇ।
ਪਰ ਹੋ ਜਾ, ਚੱਲ ਜਾ ਕੇ ਰੋਟੀ ਡੱਫ ਲੈ।
ਅਗਲੀ ਵਿੱਚ ਵਾਈਲਡ ਕਾਰਡ ਐਂਟਰੀ ਆਂਦੀ ਨਾ ਚਪੇੜਾਂ ਵਾਲੀ।
ਓ ਯਾਰ, ਜਦੋਂ ਦੇਖੋ ਯਾਰ, ਓਏ, ਇਹ ਹਿਸਾਬ ਚੰਗਾ ਹੈ। ਮੰਮੀ ਕੋਲ ਜਾਓ, ਮੰਮੀ ਥਪੇੜਾਂ ਮਾਰਦੀ ਹੈ, ਗਾਲਾਂ ਕੱਢਦੀ ਹੈ। ਪਾਪੇ ਕੋਲ ਜਾਓ, ਪਾਪੇ ਕੋਲੋਂ ਉਂਝ ਡਰ ਲੱਗਦਾ ਹੈ, ਗਾਲਾਂ ਕੱਢੂਗਾ ਮੈਨੂੰ।
ਬਣੀ ਹੁੰਦੀ, ਇੱਜ਼ਤ ਬਣੀ ਹੁੰਦੀ ਪਹਿਲਾਂ ਹੀ ਘਰ ਦੇ ਵਿੱਚ।
ਇਹ ਤੁਹਾਡੀ ਖੁਰਾਕ ਹੈ।
ਇਹ ਖੁਰਾਕ ਹੈ ਤੇਰੀ।
ਵਿੱਚ ਆਈਓ।